ਸੋਸ਼ਲ ਮੀਡੀਆ ਤੇ ਇੱਕ ਇਹ ਵੀਡੀਓ ਵੀ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਇਹ ਵੀਰ ਆਪਣੀ ਮਾਂ ਨੂੰ ਬਿਨਾਂ ਦੱਸੇ ਵਿਦੇਸ਼ ਤੋਂ ਵਾਪਸ ਆ ਜਾਂਦਾ ਹੈ ਤੇ ਘਰ ਆ ਕੇ ਆਪਣੀ ਮਾਂ ਦੇ ਕੋਲ ਬੈਠ ਜਾਂਦਾ ਹੈ, ਪਰ ਉਸ ਦੀ ਮਾਂ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਮੇਰਾ ਪੁੱਤ ਮੇਰੇ ਕੋਲ ਹੀ ਬੈਠਾ ਹੈ। ਤੇ ਇਸ ਵੀਰ ਦੇ ਨਾਲ ਗੱਲਾਂ ਕਰਦੇ ਕਰਦੇ ਮਾਂ ਆਪਣੇ ਪੁੱਤ ਨੂੰ ਬਹੁਤ ਜ਼ਿਆਦਾ ਯਾਦ ਕਰ ਰਹੀ ਸੀ ਤੇ ਕਾਫੀ ਟਾਈਮ ਗੱਲਾਂ ਕਰਨ ਤੋਂ ਬਾਅਦ ਜਦੋਂ ਇਹ ਵੀਰ ਆਪਣੀ ਮਾਂ ਨੂੰ ਕਹਿੰਦਾ ਕਿ ਮਾਤਾ ਬੁਲਾ ਲੈਂਦੇ ਹਾਂ ਤੇਰੇ ਪੁੱਤ ਨੂੰ, ਤਾਂ ਉਸ ਤੋਂ ਬਾਅਦ ਇਹ ਵੀਰ ਆਪਣੇ ਮੂੰਹ ਤੋਂ ਰੁਮਾਲ ਉਤਾਰ ਦਿੰਦਾ ਹੈ। ਤੇ ਤੁਸੀਂ ਦੇਖੋ ਕਿ ਜਦੋਂ ਇੱਕ ਮਾਂ ਆਪਣੇ ਪੁੱਤ ਨੂੰ ਵੇਖਦੀ ਹੈ ਤਾਂ ਉਹ ਕਿੰਨਾ ਜ਼ਿਆਦਾ ਹੈਰਾਨ ਹੋ ਜਾਂਦੀ ਹੈ ਕਿ ਪੁੱਤ ਤੂੰ ਇੱਥੇ ਕਿਵੇਂ, ਤੇ ਭਾਵੁਕ ਹੋ ਕੇ ਆਪਣੇ ਪੁੱਤ ਨੂੰ ਕਹਿੰਦੀ ਹੈ ਕਿ ਪੁੱਤ ਮੈਨੂੰ ਦੱਸ ਕੇ ਤਾਂ ਆਉਂਦਾ, ਮੈਂ ਤੇਰੇ ਲਈ ਹਾਰ ਲੈ ਕੇ ਖੜਦੀ। ਤੇ ਸੱਚੀ ਇਸ ਵੀਡੀਓ ਨੇ ਤਾਂ ਭਾਵੁਕ ਕਰਕੇ ਰੱਖ ਦਿੱਤਾ। ਤੇ ਹੁਣ ਅੱਗੇ ਤੁਸੀਂ ਪੂਰੀ ਵੀਡੀਓ ਨੂੰ ਵੀ ਦੇਖ ਸਕਦੇ ਹੋ।
ਕਹਿੰਦਾ ਵੀ ਡੇਢ ਦੋ ਸਾਲ ਬਾਅਦ ਆ ਮਾਰੂੰਗਾ ਗੇੜਾ। ਕਦੋਂ ਆ ਰਿਹਾ? ਮੈਂ ਕਿਹਾ ਹਾਂ।
ਕਾਹਦਾ? ਡੇਢ ਦੋ ਸਾਲ ਤਾਈਂ ਹੈ।
ਹੋਰ।
ਹਾਏ, ਮੈਨੂੰ ਫਿਰ ਝੂਠ ਬੋਲ ਜਾਂਦਾ।
ਕੀ ਕਹਿੰਦਾ?
ਮੈਂ ਤਾਂ ਕਹਿੰਦਾ 2-3 ਮਹੀਨਿਆਂ ਨੂੰ ਆਇਆ, 2-3 ਮਹੀਨਿਆਂ ਨੂੰ ਆਇਆ।
ਉਹੀ ਕਹਿੰਦਾ ਹੋਣਾ ਫਿਰ।
ਹੈਂ, ਹਾਏ, ਫਿਰ ਮੈਂ ਤਾਂ ਬਹੁਤਾ ਝੂਠ ਬੋਲਦਾ ਉਹ।
ਹੂੰ।
ਹੈਂ, ਬਸ ਵੀ ਹੈਂ?
ਤੂੰ ਬੁਲਾਉਂਦੀ ਨਹੀਂ ਹੋਣੀ ਫਿਰ? ਬੁਲਾਉਂਦੇ ਨਹੀਂ ਹੋਣੇ ਤੁਸੀਂ?
ਕਿਉਂ ਬੁਲਾਉਂਦੇ ਕਿਉਂ ਨਹੀਂ?
ਕਹਿ ਉਹਨੂੰ ਆ ਜਾ।
ਲੈ ਦੱਸ, ਮੈਂ ਤਾਂ ਦੋ ਇੱਥੇ ਕਹਿਣੀ ਆ ਵੀ ਪੁੱਤ ਆ ਜਾ।
ਅੱਛਾ।
ਦੱਸ।
ਬੁਲਾ ਲੈਂਦੇ ਆ ਫਿਰ ਆਪਾਂ।
ਦੱਸ।
ਹੈਂ?
ਭਈ ਉਹਨੇ ਆਪਣਾ ਵੀ ਦੇਖ ਤੂੰ।
ਇਸ ਵੀਡੀਓ ਦੇ ਵਿੱਚ ਤੁਸੀਂ ਇੱਕ ਮਾਂ ਦੇ ਪਿਆਰ ਨੂੰ ਦੇਖ ਸਕਦੇ ਹੋ ਤੇ ਸੱਚੀ ਮਾਵਾਂ ਲਈ ਆਪਣੇ ਪੁੱਤਾਂ ਤੋਂ ਦੂਰ ਰਹਿਣਾ ਬਹੁਤ ਔਖਾ ਹੁੰਦਾ ਏ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।